ਭਾਰਤ ਭਰ ਵਿੱਚ ਸੱਤ ਮਈ ਨੂੰ ਹੋ ਰਹੀ ਰਾਸ਼ਟਰੀ ਮੌਕ ਡਰਿਲ ਦੇ ਤਹਿਤ ਅੰਮ੍ਰਿਤਸਰ ਵਿੱਚ ਵੱਡੀ ਤਿਆਰੀ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਈ, ਜਿਸ ਵਿੱਚ ਪੁਲਿਸ ਕਮਿਸ਼ਨਰ, ਏਅਰ ਫੋਰਸ ਤੇ ਫੌਜ ਦੇ ਅਧਿਕਾਰੀ ਸ਼ਾਮਲ ਹੋਏ। ਮੀਟਿੰਗ ਦੌਰਾਨ ਫੈਸਲਾ ਲਿਆ ਗਿਆ ਹੈ ਕਿ ਅੰਮ੍ਰਿਤਸਰ ਦੇ ਰਾਮ ਤੀਰਥ ਤੇ ਅਜਨਾਲਾ ਰੋਡ ਸਥਿਤ ਅਰਬਨ ਅਸਟੇਟ ਵਿੱਚ ਮੌਕ ਡਰਿਲ ਕਰਵਾਈ ਜਾਵੇਗੀ। ਇਹ ਜੰਗੀ ਅਭਿਆਸ ਸਮੇਂ ਵਾਲੀ ਘਟਨਾ ਤੇ ਥਾਂ ਤੇ ਕਿੰਨੀ ਜਲਦੀ ਕਿਵੇਂ ਕੀਤੀ ਹੈ, ਇਹ ਪ੍ਰੀਖੀ ਕੀਤੀ ਜਾਣੀ ਹੈ। ਮੌਕ ਡਰਿਲ ਦਾ ਸਮਾਂ ਸ਼ਾਮ ਚਾਰ ਵਜੇ ਤੋਂ ਸ਼ੁਰੂ ਹੋ ਕੇ ਬਲੈਕਆਊਟ ਰਾਤ ਦਸ ਵੱਜ ਕੇ ਦਸ ਮਿੰਟ ਤੱਕ ਰਹੇਗਾ। ਇਸ ਸੰਬੰਧੀ ਅਧਿਕਾਰੀਆਂ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਅ, ਮੇਰਾ ਨਾਮ ਰਾਜੇਸ਼ ਭਨੋਟ, ਡਿਪਟੀ ਚੀਫ ਵਾਰਡਨ, ਜ਼ਿਲ੍ਹਾ ਅੰਮ੍ਰਿਤਸਰ, ਸਿਵਲ ਡਿਫੈਂਸ। ਅੰਮ੍ਰਿਤਸਰ ਦੋ ਜਗ੍ਹਾ ਤੇ ਕਰ ਰਹੇ ਹਾਂ ਜੀ, ਇੱਕ ਤੇ ਅਜਨਾਲਾ ਰੋਡ ਤੇ, ਇੱਕ ਰਾਮ ਤੀਰਥ ਰੋਡ ਤੇ। ਉਹ ਸ਼ਾਮ ਨੂੰ ਦਸ ਵਜੇ ਰਾਤ ਨੂੰ ਪਹਿਲੇ ਟਾਈਮ ਸੀ, ਮੈਂ ਹੁਣੇ ਪੜ੍ਹਿਆ ਜੇ ਮੋਬਾਈਲ ਦੇ ਵਿੱਚ, ਉਹ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਦਾ ਪ੍ਰੋਗਰਾਮ ਉਹਨਾਂ ਟਾਈਮ ਰੱਖ ਦਿੱਤਾ ਜੀ। ਦੂਸਰਾ ਹੈ ਕਿ ਚਾਰ ਵਜੇ ਅਸੀਂ ਪਹਿਲਾਂ ਟ੍ਰੇਨਿੰਗ ਕਰਾਂਗੇ, ਹਾਰਨ ਵੱਜਣਗੇ, ਸਾਇਰਨ ਵੱਜਣਗੇ, ਉਹ ਤੋਂ ਪੈਨਿਕ ਨਾ ਲਈ ਜਾਵੇ, ਤਾਂ ਕਿ ਉਹ ਕਿਉਂਕਿ ਟ੍ਰੇਨਿੰਗ ਲਈ ਜਾ ਰਹੀ ਹੈ, ਉਹ ਚਲਾਏ ਜਾ ਰਹੇ ਆ, ਪਹਿਲਾਂ ਉਹਨਾਂ ਨੂੰ ਟੈਸਟ ਕੀਤਾ ਜਾ ਰਿਹਾ, ਇਸ ਲਈ ਉਹ ਤੋਂ ਵੀ ਪਰੇਸ਼ਾਨ ਨਾ ਹੋਣ। ਰਾਤ ਨੂੰ ਦਸ ਵਜੇ, ਸਾਢੇ ਦਸ ਵਜੇ ਜੋ ਹਾਰਨ ਵੱਜਣਗੇ ਜਾਂ ਸਾਇਰਨ ਸਾਡੇ ਵੱਜਣਗੇ, ਉਹ ਤੋਂ ਕੋਈ ਪੈਨਿਕ ਨਾ ਹੋਵੇ, ਲੇਕਿਨ ਉਹਦਾ ਪਾਲਣਾ ਜ਼ਰੂਰ ਕਰਨੀ ਹੈ। ਸ਼ਹਿਰ ਵਾਸੀਆਂ ਨੂੰ ਡੀਸੀ ਸਾਹਿਬ ਵੱਲੋਂ ਇਹ ਅਪੀਲ ਹੈ ਕਿ ਉਹ ਪਾਲਣਾ ਜ਼ਰੂਰ ਕਰਨਗੇ, ਤਾਂ ਕਿ ਉਹ ਅਸੀਂ ਉਹ बारह हॉर्न है शहर में, बारह वो सायरन लगे हुए हैं। हाल गेट पर है, कोतवाली में है, थाना डी डिवीजन में है, इस्लामाबाद में है उस स्कूल में, और बाकी शहर में बहुत ज़्यादा है, बारह पूरे हैं। ਬਲੈਕ ਆਊਟ ਸਾਢੇ ਦਸ ਵਜੇ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ ਕਿ ਉਹਦੇ 'ਚ ਸਾਡਾ ਪੂਰਾ ਸਾਥ ਦਿਓ ਤਾਂ ਕਿ ਅਸੀਂ ਇਹ ਕੰਮ ਦੇ ਵਿੱਚ ਕਾਮਯਾਬ ਹੋਈਏ। ਅਗਰ ਸਾਡੇ ਤੇ ਕੋਈ ਐਸਾ ਐਸਾ ਪਰੇਸ਼ਾਨੀ ਆ ਜਾਂਦੀ ਹੈ, ਪਾਕਿਸਤਾਨ ਅਟੈਕ ਕਰਦਾ, ਤੇ ਅਸੀਂ ਉਹਦਾ ਮੁਕਾਬਲਾ ਕਰਨ ਨੂੰ ਤਿਆਰ ਰਹੀਏ। ਮੌਕ ਡਰਿਲ ਇਹ ਹੈ ਜੀ ਕਿ ਜਦੋਂ ਦੁਸ਼ਮਣ ਦੇ ਆ ਜਾਂਦੇ ਆ, ਉਹ ਬੰਬ ਗਿਰਾਉਂਦੇ ਆ, ਬਹੁਤ ਜ਼ਿਆਦਾ ਲੋਕ ਜ਼ਖਮੀ ਹੋ ਜਾਂਦੇ ਆ, ਕਿਉਂਕਿ ਉਹ ਭੀੜ ਭੜੱਕੇ ਦੇ ਵਿੱਚ ਸੁੱਟਦੇ ਲਿਆ ਕੇ। ਉਹ ਪਿੱਛੇ ਤੁਸੀਂ ਦੇਖਿਆ ਛੇਹਰਟੇ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਸੀ ਸਾਡਾ। ਇਸ ਕਰਕੇ ਅਸੀਂ ਉਹ ਪਹਿਲਾਂ ਹੀ ਉਹਦੀ ਅਵੇਅਰਨੈਸ ਕਰਦੇ ਆ ਕਿ ਲੋਕਾਂ ਨੂੰ ਇੱਕਦਮ ਉਠਾਉਣ ਵਾਸਤੇ, ਉਹਨਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਸਤੇ, ਤਾਂ ਕਿ ਕੈਜੂਅਲਟੀ ਬਹੁਤ ਘੱਟ ਤੋਂ ਘੱਟ ਹੋਵੇ, ਬਹੁਤੇ ਲੋਕ ਸਾਡੇ ਨਾ ਪਰੇਸ਼ਾਨ ਹੋਣ।
ਭਾਰਤ ਭਰ ਵਿੱਚ ਸੱਤ ਮਈ ਨੂੰ ਹੋ ਰਹੀ ਰਾਸ਼ਟਰੀ ਮੌਕ ਡਰਿਲ ਦੇ ਤਹਿਤ ਅੰਮ੍ਰਿਤਸਰ ਵਿੱਚ ਵੱਡੀ ਤਿਆਰੀ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਈ, ਜਿਸ ਵਿੱਚ ਪੁਲਿਸ ਕਮਿਸ਼ਨਰ, ਏਅਰ ਫੋਰਸ ਤੇ ਫੌਜ ਦੇ ਅਧਿਕਾਰੀ ਸ਼ਾਮਲ ਹੋਏ। ਮੀਟਿੰਗ ਦੌਰਾਨ ਫੈਸਲਾ ਲਿਆ ਗਿਆ ਹੈ ਕਿ ਅੰਮ੍ਰਿਤਸਰ ਦੇ ਰਾਮ ਤੀਰਥ ਤੇ ਅਜਨਾਲਾ ਰੋਡ ਸਥਿਤ ਅਰਬਨ ਅਸਟੇਟ ਵਿੱਚ ਮੌਕ ਡਰਿਲ ਕਰਵਾਈ ਜਾਵੇਗੀ। ਇਹ ਜੰਗੀ ਅਭਿਆਸ ਸਮੇਂ ਵਾਲੀ ਘਟਨਾ ਤੇ ਥਾਂ ਤੇ ਕਿੰਨੀ ਜਲਦੀ ਕਿਵੇਂ ਕੀਤੀ ਹੈ, ਇਹ ਪ੍ਰੀਖੀ ਕੀਤੀ ਜਾਣੀ ਹੈ। ਮੌਕ ਡਰਿਲ ਦਾ ਸਮਾਂ ਸ਼ਾਮ ਚਾਰ ਵਜੇ ਤੋਂ ਸ਼ੁਰੂ ਹੋ ਕੇ ਬਲੈਕਆਊਟ ਰਾਤ ਦਸ ਵੱਜ ਕੇ ਦਸ ਮਿੰਟ ਤੱਕ ਰਹੇਗਾ। ਇਸ ਸੰਬੰਧੀ ਅਧਿਕਾਰੀਆਂ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੇਰਾ ਨਾਮ ਰਾਜੇਸ਼ ਭਨੋਟ, ਡਿਪਟੀ ਚੀਫ ਵਾਰਡਨ, ਜ਼ਿਲ੍ਹਾ ਅੰਮ੍ਰਿਤਸਰ, ਸਿਵਲ ਡਿਫੈਂਸ। ਅੰਮ੍ਰਿਤਸਰ ਦੋ ਜਗ੍ਹਾ ਤੇ ਕਰ ਰਹੇ ਹਾਂ ਜੀ, ਇੱਕ ਤੇ ਅਜਨਾਲਾ ਰੋਡ ਤੇ, ਇੱਕ ਰਾਮ ਤੀਰਥ ਰੋਡ ਤੇ। ਉਹ ਸ਼ਾਮ ਨੂੰ ਦਸ ਵਜੇ ਰਾਤ ਨੂੰ ਪਹਿਲੇ ਟਾਈਮ ਸੀ, ਮੈਂ ਹੁਣੇ ਪੜ੍ਹਿਆ ਜੇ ਮੋਬਾਈਲ ਦੇ ਵਿੱਚ, ਉਹ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਦਾ ਪ੍ਰੋਗਰਾਮ ਉਹਨਾਂ ਟਾਈਮ ਰੱਖ ਦਿੱਤਾ ਜੀ। ਦੂਸਰਾ ਹੈ ਕਿ ਚਾਰ ਵਜੇ ਅਸੀਂ ਪਹਿਲਾਂ ਟ੍ਰੇਨਿੰਗ ਕਰਾਂਗੇ, ਹਾਰਨ ਵੱਜਣਗੇ, ਸਾਇਰਨ ਵੱਜਣਗੇ, ਉਹ ਤੋਂ ਪੈਨਿਕ ਨਾ ਲਈ ਜਾਵੇ, ਤਾਂ ਕਿ ਉਹ ਕਿਉਂਕਿ ਟ੍ਰੇਨਿੰਗ ਲਈ ਜਾ ਰਹੀ ਹੈ, ਉਹ ਚਲਾਏ ਜਾ ਰਹੇ ਆ, ਪਹਿਲਾਂ ਉਹਨਾਂ ਨੂੰ ਟੈਸਟ ਕੀਤਾ ਜਾ ਰਿਹਾ, ਇਸ ਲਈ ਉਹ ਤੋਂ ਵੀ ਪਰੇਸ਼ਾਨ ਨਾ ਹੋਣ। ਰਾਤ ਨੂੰ ਦਸ ਵਜੇ, ਸਾਢੇ ਦਸ ਵਜੇ ਜੋ ਹਾਰਨ ਵੱਜਣਗੇ ਜਾਂ ਸਾਇਰਨ ਸਾਡੇ ਵੱਜਣਗੇ, ਉਹ ਤੋਂ ਕੋਈ ਪੈਨਿਕ ਨਾ ਹੋਵੇ, ਲੇਕਿਨ ਉਹਦਾ ਪਾਲਣਾ ਜ਼ਰੂਰ ਕਰਨੀ ਹੈ। ਸ਼ਹਿਰ ਵਾਸੀਆਂ ਨੂੰ ਡੀਸੀ ਸਾਹਿਬ ਵੱਲੋਂ ਇਹ ਅਪੀਲ ਹੈ ਕਿ ਉਹ ਪਾਲਣਾ ਜ਼ਰੂਰ ਕਰਨਗੇ, ਤਾਂ ਕਿ ਉਹ ਅਸੀਂ ਉਹ बारह हॉर्न है शहर में, बारह वो सायरन लगे हुए हैं। हाल गेट पर है, कोतवाली में है, थाना डी डिवीजन में है, इस्लामाबाद में है, ਉੱਥੇ ਸਕੂਲ में, और बाकी शहर में बहुत ज़्यादा है, बारह पूरे हैं। ਬਲੈਕ ਆਊਟ ਸਾਢੇ ਦਸ ਵਜੇ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ ਕਿ ਉਹਦੇ 'ਚ ਸਾਡਾ ਪੂਰਾ ਸਾਥ ਦਿਓ, ਤਾਂ ਕਿ ਅਸੀਂ ਇਹ ਕੰਮ ਦੇ ਵਿੱਚ ਕਾਮਯਾਬ ਹੋਈਏ। ਅਗਰ ਸਾਡੇ ਤੇ ਕੋਈ ਐਸਾ ਐਸਾ ਪਰੇਸ਼ਾਨੀ ਆ ਜਾਂਦੀ ਹੈ, ਪਾਕਿਸਤਾਨ ਅਟੈਕ ਕਰਦਾ, ਤੇ ਅਸੀਂ ਉਹਦਾ ਮੁਕਾਬਲਾ ਕਰਨ ਨੂੰ ਤਿਆਰ ਰਹੀਏ। ਮੌਕ ਡਰਿਲ ਇਹ ਹੈ ਜੀ ਕਿ ਜਦੋਂ ਦੁਸ਼ਮਣ ਦੇ ਆ ਜਾਂਦੇ ਆ, ਉਹ ਬੰਬ ਗਿਰਾਉਂਦੇ ਆ, ਬਹੁਤ ਜ਼ਿਆਦਾ ਲੋਕ ਜ਼ਖਮੀ ਹੋ ਜਾਂਦੇ ਆ, ਕਿਉਂਕਿ ਉਹ ਭੀੜ ਭੜੱਕੇ ਦੇ ਵਿੱਚ ਸੁੱਟਦੇ ਲਿਆ ਕੇ। ਉਹ ਪਿੱਛੇ ਤੁਸੀਂ ਦੇਖਿਆ ਛੇਹਰਟੇ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ ਸੀ ਸਾਡਾ। ਇਸ ਕਰਕੇ ਅਸੀਂ ਉਹ ਪਹਿਲਾਂ ਹੀ ਉਹਦੀ ਅਵੇਅਰਨੈਸ ਕਰਦੇ ਆ ਕਿ ਲੋਕਾਂ ਨੂੰ ਇੱਕਦਮ ਉਠਾਉਣ ਵਾਸਤੇ, ਉਹਨਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਸਤੇ, ਤਾਂ ਕਿ ਕੈਜੂਅਲਟੀ ਬਹੁਤ ਘੱਟ ਤੋਂ ਘੱਟ ਹੋਵੇ, ਬਹੁਤੇ ਲੋਕ ਸਾਡੇ ਨਾ ਪਰੇਸ਼ਾਨ ਹੋਣ।